ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਸਰਕਾਰ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਅਤੇ ਅਰਧ ਸਰਕਾਰੀ ਅਦਾਰਿਆਂ ਦੇ ਵਿੱਚ ਇੱਕ ਲੱਖ ਦੇ ਕਰੀਬ ਲੰਮੇ ਸਮੇਂ ਤੋਂ ਕੰਮ ਕਰਦੇ, ਜਿਸ ਦੇ ਵਿੱਚ ਠੇਕਾ, ਆਊਟਸੋਰਸ, ਦਿਹਾੜੀ ਅਤੇ ਸੁਸਾਇਟੀ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀਆਂ ਮੰਗਾਂ ਕਦੋਂ ਪ੍ਰਵਾਨ ਹੋਣਗੀਆਂ? ਇਹ ਸਵਾਲ ਇਹਨਾਂ ਹਜ਼ਾਰਾਂ ਮੁਲਾਜ਼ਮਾਂ ਅਤੇ ਇਹਨਾਂ ਪਰਿਵਾਰਾਂ ਨੂੰ ਕਦੋਂ ਕੋਈ ਚੰਗੀ ਖੁਸ਼ਖਬਰੀ ਮਿਲੇਗੀ? ਪਿਛਲੇ ਦਿਨੀ ਪੰਜਾਬ ਸਰਕਾਰ ਨੇ ਜੰਗਲਾਤ ਮਹਿਕਮੇ ਦੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਮੁਲਾਜ਼ਮ ਨੂੰ ਰੈਗੂਲਰ ਕੀਤਾ। ਇਸ ਨੂੰ ਦੇਖ ਕੇ ਸਾਰੇ ਮੁਲਾਜ਼ਮਾਂ ਨੇ ਵਿੱਚ ਆਸ ਦੀ ਕਿਰਨ ਜਾਗੀ ਸੀ। ਮੌਜੂਦਾ ਪੰਜਾਬ ਸਰਕਾਰ ਤੇ ਇਸ ਵਰਗ ਦੇ ਮੁਲਾਜ਼ਮਾਂ ਨੂੰ ਵੱਡੀਆਂ ਆਸਾਂ ਸੀ। ਇਸ ਵਰਗ ਦੇ ਵੱਧ ਚੜ੍ਹ ਕੇ ਜਿਹੜਾ ਵੋਟਾਂ ਪਾਈਆਂ, ਸਰਕਾਰ ਬਣਾਈ ਕਿ ਇਹ ਸਰਕਾਰ ਸਾਡੀਆਂ ਮੰਗਾਂ ਦਾ ਹੱਲ ਕਰੇਗੀ। ਪਰ ਸਵਾ ਤਿੰਨ ਸਾਲਾਂ ਦੇ ਦੌਰਾਨ ਫਿਲਹਾਲ ਇਸ ਵਰਗ ਦੀਆਂ ਜਥੇਬੰਦੀਆਂ ਨਾਲ ਸਰਕਾਰ ਮੀਟਿੰਗਾਂ ਦਾ ਦੌਰ ਚਲਾ ਰਹੀ ਹੈ, ਵਾਅਦੇ ਕਰ ਰਹੀ ਹੈ, ਪਰ ਹਰ ਵਾਰ ਮੀਟਿੰਗਾਂ ਦੇ ਵਿੱਚ ਲਾਰੇ ਲੱਪੇ ਹੀ ਮਿਲਦੇ ਹਨ ਜਾਂ ਵਾਅਦੇ ਕੀਤੇ ਜਾਂਦੇ ਹਨ, ਕੋਈ ਵੀ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ। ਪੰਜਾਬ ਸਰਕਾਰ ਨੇ ਟੀਚਰਾਂ ਅਤੇ ਇੱਕ ਵਰਗ ਨੂੰ ਠੇਕਾ ਟੀਚਰ ਜਿਹੜੇ ਸੀਗੇ ਉਹਨਾਂ ਨੂੰ ਰੈਗੂਲਰ ਕੀਤਾ ਸੀ, ਪਰ ਉਸ ਰੈਗੂਲਰ ਨੀਤੀ ਉੱਪਰ ਵੀ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਸਵਾਲ ਚੁੱਕ ਰਹੇ ਨੇ ਕਿ ਉਸ ਨੀਤੀ ਤਹਿਤ ਟੀਚਰਾਂ ਨੂੰ ਲੰਮੇ ਸਮਾਂ ਤਨਖਾਹ ਦਿੱਤੀ ਸੀ, ਇਹ ਗਰੰਟੀ ਦੇ ਦਿੱਤੀ ਸੀ ਵੀ ਅਠਵੰਜਾ ਸਾਲ ਤੱਕ ਉਹਨਾਂ ਨੂੰ ਨੌਕਰੀ ਤੋਂ ਨਹੀਂ ਕੱਢਿਆ ਜਾਵੇਗਾ, ਅਠਵੰਜਾ ਸਾਲ ਤੋਂ ਬਾਅਦ ਰਿਟਾਇਰ ਕੀਤਾ ਜਾਏਗਾ, ਪਰ ਨਾ ਤਾਂ ਉਹਨਾਂ ਨੂੰ ਰੈਗੂਲਰ ਸਕੇਲ ਮਿਲੇ ਸੀ ਅਤੇ ਨਾ ਹੀ ਡੀ ਡੀਏ ਮਿਲਿਆ ਸੀ ਅਤੇ ਨਾ ਹੀ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈ, ਪੁਰਾਣੀ ਜਿਹੜੀ ਹੈ ਨਵੀਂ ਪੈਨਸ਼ਨ ਦਿੱਤੀ ਸੀ। ਇੱਦਾਂ ਦਾ ਕੋਈ ਵੀ ਲਾਭ ਸੀ ਨਹੀਂ ਸੀ ਮਿਲਿਆ ਅਤੇ ਜਿਹਦੇ ਕਰਕੇ ਪੰਜਾਬ ਦੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਮੰਗ ਕਰ ਰਹੇ ਨੇ ਕਿ ਪੰਜਾਬ ਸਰਕਾਰ ਦੇ ਕੋਲੋਂ ਵੀ ਇੱਕ ਮੁਲਾਜ਼ਮ ਹੈ, ਠੇਕਾ ਆਊਟਸੋਰਸ ਮੁਲਾਜ਼ਮਾਂ ਦੇ ਲਈ ਨੀਤੀ ਜਿਹੜੀ ਬਣਾਈ ਹੈ, ਜਿਵੇਂ ਬੜਾ ਔਖਾ ਇਸ ਵਰਗ ਦੇ ਮੁਲਾਜ਼ਮਾਂ ਦੀ, ਕਿਉਂਕਿ ਇਸ ਵਰਗ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਯੋਗਤਾਵਾਂ ਉਸੇ ਵਰਗ ਦੇ ਰੈਗੂਲਰ ਮੁਲਾਜ਼ਮਾਂ ਦੇ ਬਰਾਬਰ ਨੇ। ਉਹ ਮੁਲਾਜ਼ਮ ਠੇਕਾ ਅਤੇ ਆਊਟਸੋਰਸ ਡਿਊਟੀਆਂ ਵੀ ਉਹੀ ਕਰਦੇ ਨੇ ਜਿਹੜੇ ਰੈਗੂਲਰ ਮੁਲਾਜ਼ਮ ਕਰਦੇ ਨੇ, ਪਰ ਤਨਖਾਹ ਬਹੁਤ ਜਿਹੜੀਆਂ ਘੱਟ ਤਨਖਾਹਾਂ ਅਤੇ ਜਿਹੜੀ ਜੋਬ ਸਿਕਿਉਰਿਟੀ ਕੋਈ ਨਹੀਂ ਹੈਗੀ। ਰੈਗੂਲਰ ਹੋਣ ਦੀ ਜਿਹੜੀ ਉਡੀਕ ਦੇ ਵਿੱਚ ਇਹ ਮੁਲਾਜ਼ਮ ਜਿਹੜੇ ਨੇ ਅੱਧ ਖੜ੍ਹ ਹੋ ਗਏ ਨੇ। ਅਤੇ ਇੱਕ ਹੋਰ ਖਤਰਾ ਇਹਨਾਂ ਇਸ ਵਰਗ ਦੇ ਮੁਲਾਜ਼ਮਾਂ ਨੂੰ ਵੀ, ਜੇ ਕਿਸੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਰੈਗੂਲਰ ਕਰਨ ਦਾ ਕੋਈ ਨੀਤੀ ਬਣਾਈ ਵੀ ਹੈ ਅਤੇ ਉਹਨਾਂ ਦੇ ਵਿੱਚੋਂ ਅਤੇ ਉਹਨਾਂ ਦੇ ਵਿੱਚੋਂ ਕੋਈ ਮੁਲਾਜ਼ਮ ਜਿਹੜੇ ਨੇ ਰੈਗੂਲਰ ਕਰਨ ਦੀ ਜਿਹੜੀ ਸੀਮਾ ਹੱਦ ਹੋ ਗਈ ਹੈ ਉਮਰ, ਉਹਨਾਂ ਨੂੰ ਵੀ ਪਾਰ ਕਰ ਗਏ ਹੋਣਗੇ, ਕਿਉਂਕਿ ਵਰਿੰਦਰ ਮੋਮੀ ਨੇ ਠੇਕਾ ਮੁਲਾਜ਼ਮਾਂ ਦੇ ਆਗੂ ਨੇ ਉਹਨਾਂ ਨੂੰ ਦੱਸਿਆ ਵੀ ਜਿਹੜੇ ਸਾਡੇ ਜਿਹੜੇ ਠੇਕਾ ਅਤੇ ਆਊਟਸੋਰਸ ਮੁਲਾਜ਼ਮ ਤਕਰੀਬਨ ਸੈਂਤੀ ਤੋਂ ਚਾਲੀ ਸਾਲ ਦੀ ਉਮਰ ਤੱਕ ਪਹੁੰਚ ਗਏ ਨੇ ਅਤੇ ਜੇ ਹੁਣ ਨੀਤੀ ਬਣਾਈ ਤੇ ਉਹਦੇ ਵਿੱਚ ਕੁਛ ਕੁ ਵਰਗ ਤਾਂ ਪੈਂਤੀ ਸਾਲ, ਕੁਝ ਸੈਂਤੀ ਸਾਲ ਭਰਤੀ ਸੀਮਾ ਦੇ ਫਿਰ ਗਏ ਸੀ ਅਤੇ ਵੈਸੇ ਹੀ ਉਸ ਸਕੀਮ ਤੋਂ ਬਾਹਰ ਚੱਲ ਚੱਲ ਜਾਣ 'ਤੇ ਆਮ ਜਿਹੜੇ ਇਹ ਮੁਲਾਜ਼ਮ ਲੀਡਰ ਜਿਹੜੇ ਨੇ ਠੇਕਾ ਮੁਲਾਜ਼ਮ, ਉਹ ਇਹ ਆਸ 'ਤੇ ਨੌਕਰੀ ਕਰੇ ਜਾਂਦੇ ਨੇ ਵੀ ਅੱਜ ਰੈਗੂਲਰ ਹੋਵਾਂਗੇ, ਅੱਜ ਰੈਗੂਲਰ ਹੋਵਾਂਗੇ, ਅੱਜ ਸਾਨੂੰ ਪੂਰੀਆਂ ਤਨਖਾਹਾਂ ਮਿਲਣਗੀਆਂ।
ਅਸੀਂ ਪੈਨਸ਼ਨ ਵਾਲੇ ਮੁਲਾਜ਼ਮ ਬਣ ਜਾਵਾਂਗੇ। ਪਰ ਇਹ ਸੋਚਦੇ ਸੋਚਦੇ ਕਈ ਸਵਾਲ ਜਿਹੜੇ ਕਿ ਨਿਕਲ ਗਏ ਨੇ ਤੇ ਆ ਜਿਹੜਾ ਮੋਰਚਾ ਹੈ ਉਹ ਯਤਨ ਕਰ ਰਿਹਾ ਵੀ ਇੱਕ ਮੁੱਠ ਹੋ ਜਾਣ ਤੇ ਸਾਰੇ ਸਾਰੇ ਜਿਹੜੀ ਯੂਨੀਅਨ ਹੋ ਜਾਣ। ਤੇ ਜਿਹਦੇ ਸਬੰਧ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਫੈਸਲਾ ਕੀਤਾ ਗਿਆ ਵੀ ਇਸ ਮੋਰਚੇ ਦੇ ਵਿੱਚ ਜਿਹੜੇ ਸ਼ਾਮਿਲ ਜਿੰਨੀਆਂ ਵੀ ਜਥੇਬੰਦੀਆਂ ਨੇ, ਇੱਕੋ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ, ਜਿਵੇਂ ਕਿ ਡੀ ਐਚ ਟੀ ਪੀ ਠੇਕਾ ਮੁਲਾਜ਼ਮ ਯੂਨੀਅਨ, ਪਾਵਰਕਾਮ ਅਤੇ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ, ਵੇਰਕਾ ਮਿਲਕ ਅਤੇ ਕੈਟਲ ਫੀਡ ਪਲਾਂਟ ਯੂਨੀਅਨ, ਜਲ ਸਪਲਾਈ ਅਤੇ ਸੈਨੀਟੇਸ਼ਨ ਕੰਟਰੈਕਟ ਵਰਕਰਜ਼ ਯੂਨੀਅਨ, ਇਸੇ ਤਰ੍ਹਾਂ ਬਠਿੰਡਾ ਥਰਮਲ ਪਲਾਂਟ ਜਲ ਸਪਲਾਈ ਯੂਨੀਅਨ। ਇਹ ਇਹ ਫੈਸਲਾ ਕਰ ਲਿਆ ਹੈ ਕਿ ਮੋਰਚੇ ਨੇ ਵੀ ਕੋਈ ਵੀ ਠੇਕਾ ਜਥੇਬੰਦੀ, ਠੇਕਾ ਜਿਹੜਾ ਮੁਲਾਜ਼ਮ ਦੀਆਂ ਜਥੇਬੰਦੀਆਂ ਜਿਹੜੀਆਂ ਇਸ ਮੋਰਚੇ ਦੇ ਵਿੱਚ ਸ਼ਾਮਿਲ ਹੈ, ਉਹ ਵੱਖਰੇ ਤੌਰ ਤੇ ਕੋਈ ਵੀ ਸੰਘਰਸ਼ ਨਹੀਂ ਛੇੜਨਗੇ। ਸਾਰੇ ਸੰਘਰਸ਼ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈ ਐਲਾਨ ਕੀਤਾ ਜਾਊਗਾ, ਉਹੀ ਸੰਘਰਸ਼ ਚੱਲੇਗਾ। ਇਸ ਤੋਂ ਵੀ ਵੱਡਾ ਜਿਹੜਾ ਇੱਕ ਹੋਰ ਜਿਹੜਾ ਯੂਨਿਟ ਨੂੰ ਲੈ ਕੇ ਫੈਸਲਾ ਕੀਤਾ ਵੀ ਕੋਈ ਵੀ ਜਿਹੜਾ ਸਿੰਗਲ ਜਿਹੜਾ ਜਥੇਬੰਦੀ ਇਸ ਮੋਰਚੇ ਦਾ ਨਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਨਾ ਹੀ ਕੈਬਨਿਟ ਸਬ ਕਮੇਟੀ ਦੇ ਆਧਾਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮਿਲੇਗੀ। ਜਦੋਂ ਮਿਲੇਗਾ, ਸਾਫ਼ ਮੋਰਚੇ ਦਾ ਜਿਹੜਾ ਸਾਂਝਾ ਜਿਹੜਾ ਕਿ ਮਿਲੇਗਾ, ਤਾਂ ਜੋ ਜਿਹੜਾ ਸ਼ੋਲਡਰ ਢੰਗ ਦੇ ਨਾਲ ਆਪਣੀ ਜਿਹੜੀ ਗੱਲ ਹੈ ਜਿਹੜੀ ਜਿਹੜੀ ਸਹੀ ਢੰਗ ਦੇ ਨਾਲ ਸਰਕਾਰ ਕੋਲ ਪਹੁੰਚਾਈ ਜਾ ਸਕੇ। ਸੋ ਦੋਸਤੋ, ਪਰ ਇੱਥੇ ਹੀ ਨਹੀਂ, ਠੇਕਾ ਮੁਲਾਜ਼ਮ ਮੋਰਚੇ ਨੇ ਬੜੇ ਸਖਤ ਐਕਸ਼ਨ ਵੀ ਲੈਂਦੇ ਨੇ। ਪਹਿਲਾਂ ਤਾਂ ਐਕਸ਼ਨ ਜਿਹੜਾ ਹੈ, ਵੀਹ ਅਗਸਤ ਨੂੰ ਕੈਬਨਿਟ ਸਬ ਕਮੇਟੀ ਨੇ ਠੇਕਾ ਮੁਲਾਜ਼ਮ ਨਾਲ ਜਿਹੜਾ ਕਿ ਸੰਘਰਸ਼ ਮੋਰਚੇ ਨੂੰ ਮੀਟਿੰਗ ਦਾ ਸੱਦਾ ਦਿੱਤਾ ਹੈ। ਮੋਰਚੇ ਨੇ ਆਪਣੀ ਹੰਗਾਮੀ ਮੀਟਿੰਗ ਕਰਕੇ ਐਲਾਨ ਕਰ ਦਿੱਤਾ ਹੈ ਤੇ ਜੇ ਵੀਹ ਅਗਸਤ ਦੀ ਮੀਟਿੰਗ ਦੇ ਵਿੱਚ ਸਰਕਾਰ ਨੇ ਫਿਰ ਵੀ ਕੁਝ ਠੋਸ ਦੇਣ ਦੀ ਥਾਂ ਤੇ ਮਹਿਜ਼ ਵਾਅਦੇ ਕੀਤੇ, ਉਹ ਇੱਕੀ ਅਗਸਤ ਨੂੰ ਸਾਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਕਿ ਧਰਨੇ ਮੁਜ਼ਾਹਰੇ ਕਰਨਗੇ। ਇਸ ਤੋਂ ਵੀ ਇੱਕ ਵੱਡਾ ਸਵਾਲ ਇਹ ਕੀਤਾ ਹੈ ਕਿ ਗਿਆਰਾਂ ਸਤੰਬਰ ਨੂੰ ਸੰਗਰੂਰ ਸਥਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਵੱਲ ਘਿਰਾਓ ਕੀਤਾ ਜਾਏਗਾ। ਇਹ ਐਲਾਨ ਕਰਦਿਆਂ ਇਸ ਮੋਰਚੇ ਦੇ ਵਿੱਚ ਸ਼ਾਮਿਲ ਵੱਖ-ਵੱਖ ਜਥੇਬੰਦੀਆਂ ਨੇ ਆਗੂ ਦੇ ਵਰਿੰਦਰ ਸਿੰਘ ਮੋਮੀ, ਜਗਰੂਪ ਸਿੰਘ ਲਹਿਰਾ ਨੇ ਇਹ ਗੱਲ ਕਹੀ ਹੈ ਵੀ ਹੁਣ ਮੋਰਚਾ ਸਾਂਝੇ ਤੌਰ ਤੇ ਲੜੇਗਾ, ਸਾਂਝੇ ਤੌਰ ਤੇ ਸਰਕਾਰ ਦੇ ਨਾਲ ਮੀਟਿੰਗਾਂ ਕਰੇਗਾ, ਸਾਂਝੇ ਤੌਰ ਤੇ ਸਾਰੀ ਰਣਨੀਤੀ ਬਣਾ ਕੇ ਸੰਘਰਸ਼ ਕਰੇਗਾ, ਕਿਉਂਕਿ ਬਹੁਤ ਹੀ ਲੰਮਾ ਸਮਾਂ ਹੋ ਗਿਆ ਹੈ। ਠੇਕਾ ਅਤੇ ਆਊਟਸੋਰਸ ਮੁਲਾਜ਼ਮ ਆਪਣੀ ਜ਼ਿੰਦਗੀ ਦਾ ਬੜਾ ਸਮਾਂ ਜਿਹੜਾ ਹੈ ਸੰਘਰਸ਼ਾਂ ਦੇ ਵਿੱਚ ਵਾਹ ਚੁੱਕੇ ਨੇ। ਸਰਕਾਰ ਨੂੰ ਵੀ ਸਵਾ ਤਿੰਨ ਸਾਲ ਹੋ ਗਏ ਨੇ, ਹਾਲੇ ਤੱਕ ਉਹਨਾਂ ਦੇ ਪੱਲੇ ਨਹੀਂ ਜਿਹੜਾ ਕਿ ਪੱਲਾ ਨਹੀਂ ਫੜਿਆ ਗਿਆ। ਹੁਣ ਇਸ ਦੇ ਲਈ ਜਿਹੜਾ ਭਵਿੱਖ ਦੇ ਵਿੱਚ ਸਾਂਝੀਆਂ ਮੀਟਿੰਗਾਂ ਕਰਕੇ ਸਾਂਝੇ ਤੌਰ ਤੇ ਹੀ ਸੰਘਰਸ਼ ਵਿੱਢਿਆ ਜਾਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਦੇ ਨਾਲ ਸੰਬੰਧਿਤ, ਉਹਨਾਂ ਦੀਆਂ ਮੰਗਾਂ ਨਾਲ ਸੰਬੰਧਿਤ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।